ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ
ਇਸ ਨਵੇਂ Vlog ਦੇ ਵਿੱਚ।
ਹਾਂਜੀ, ਤੇ ਅੱਜ ਗੱਲ ਏਦਾਂ ਵੀ ਅਸੀਂ ਥੋੜੇ ਜਿਹੇ ਬੋਰ ਹੋ ਚੁੱਕੇ ਹਾਂ, ਬਹੁਤ ਜ਼ਿਆਦਾ ਬੋਰ ਹੋ ਚੁੱਕੇ ਹਾਂ। ਤੇ ਗੱਲ ਹੈ ਵੀ ਹੁਣ ਜੇ ਅਸੀਂ ਬੋਰ ਹਾਂ ਤੇ ਵਧੀਆ ਕੰਟੈਂਟ ਨਹੀਂ ਬਣਾ ਪਾ ਰਹੇ, ਵੀਡੀਓ ਨਹੀਂ ਬਣਾ ਪਾ ਰਹੇ।
ਮੈਂ ਖੁਦ ਬੋਲਾਂ, ਮੇਰਾ ਮਨ ਕਰਦਾ ਮੈਂ ਤੇ ਪਹਿਲਾਂ ਹੀ ਜਾ ਕੇ ਵਾਟਰ ਪਾਰਕ ਜਾਵਾਂ।
ਇਹਨੂੰ ਤੇ ਵਾਟਰ ਪਾਰਕ ਦੀ ਪਈ ਹੋਈ ਹੈ, water park water park water park ਪੁੱਤ ਸਰਦੀਆਂ 'ਚ ਬੰਦ ਹੋ ਜਾਂਦਾ, ਠੀਕ ਹੈ ਨਾ?
ਯਾਰ, ਮੈਨੂੰ ਮਨ ਕਰਦਾ ਜਾਣ ਦਾ।
ਤੇ ਗੱਲ ਕੁੱਲ ਮਿਲਾ ਕੇ ਇਹ ਹੈ ਵੀ ਜੇ ਹੁਣ ਅਸੀਂ ਬੋਰ ਹੋ ਰਹੇ ਹਾਂ, ਪਲੱਸ ਕਿਧਰੇ ਜਾ ਨਹੀਂ ਪਾ ਰਹੇ, ਹਾਲਾਤ ਇਦਾਂ ਦੇ ਹੋਏ ਪਏ ਨੇ ਤੇ ਘੁੰਮ ਫਿਰ ਵੀ ਨਹੀਂ ਪਾ ਰਹੇ। ਬਹੁਤ ਟਾਈਮ ਹੋ ਗਿਆ, ਘੱਟੋ ਘੱਟ ਛੇ ਮਹੀਨੇ ਹੋ ਗਏ। ਅਸੀਂ ਲਾਸਟ ਵਾਰੀ ਅਸੀਂ ਗਏ ਸੀਗੇ ਬਠਿੰਡੇ, ਦਮਦਮਾ ਸਾਹਿਬ, ਦਮਦਮਾ ਸਾਹਿਬ ਲਾਸਟ ਟਾਈਮ ਗਏ ਸੀ। ਤੇ ਉਸ ਤੋਂ ਬਾਅਦ ਦੇਖ ਲਓ ਵੀ ਛੇ ਮਹੀਨੇ ਹੋ ਗਏ ਨੇ ਤੇ ਕਿਤੇ ਵੀ ਨਹੀਂ ਜਾ ਪਾਏ ਛੇ ਮਹੀਨਿਆਂ ਤੋਂ। ਤੇ ਬਸ ਬਸ ਚੱਕਰ ਹੀ ਇੱਦਾਂ ਦੇ ਪੈ ਗਏ ਨੇ ਵੀ ਜਾ ਹੀ ਨਹੀਂ ਪਾ ਰਹੇ ਹੈਗੇ ਕਿਧਰੇ ਵੀ, ਕਿਤੇ ਵੀ ਘੁੰਮ ਨਹੀਂ ਪਾ ਰਹੇ। ਕਿਉਂਕਿ ਆਪਾਂ ਪੰਜਾਬ ਦੇ ਵਿੱਚ ਤੇ ਸਾਰੇ ਪਾਸੇ ਅਸੀਂ ਘੁੰਮ ਚੁੱਕੇ ਹਾਂ, ਕਾਫੀ ਚੀਜ਼ਾਂ ਵੇਖ ਚੁੱਕੇ ਹਾਂ, ਕਾਫੀ ਗੁਰਦੁਆਰਾ ਸਾਹਿਬ ਵੀ ਜਾ ਚੁੱਕੇ ਹਾਂ। ਤੇ ਅਸੀਂ ਸੋਚਦੇ ਹਾਂ ਵੀ ਜੇ ਜਾਣਾ ਤੇ ਕਿਤੇ ਦੂਰ ਜਾਇਆ ਜਾਵੇ। ਨਹੀਂ,
ਵਾਟਰ ਵਾਟਰ ਪਾਰਕ।
ਇਹਨੂੰ ਤੇ ਵਾਟਰ ਪਾਰਕ ਦੀ ਪਈ ਹੋਈ ਹੈ। ਵਾਟਰ ਪਾਰਕ ਪੁੱਤ ਬੰਦ ਹੋ ਜਾਂਦਾ ਸਰਦੀਆਂ ਦੇ ਵਿੱਚ, ਵਾਟਰ ਪਾਰਕ ਨਹੀਂ ਚੱਲਦਾ। ਕਹਿੰਦੀ ਮੇਰੇ ਬਰਥਡੇ ਤੇ ਵਾਟਰ ਪਾਰਕ ਦਾ ਬਰਥਡੇ ਹੈਗਾ ਜਨਵਰੀ ਅਠਾਰਾਂ ਨੂੰ, ਤੇ ਅਠਾਰਾਂ ਜਨਵਰੀ ਨੂੰ ਤੁਹਾਨੂੰ ਪਤਾ ਵੀ ਕੜਾਕੇ ਦੀ ਠੰਡ ਹੁੰਦੀ ਹੈ।
ਹੋਏ
ਕੀ ਹੋ ਗਿਆ,
ਓਏ,
ਕੀ ਹੋ ਗਿਆ?
ਮਾਈਕ ਦੇ ਪਿੱਛੇ ਭੁੰਡੀ ਲੜੀ।
ਭੁੰਡੀ ਹੈ, ਅੱਲਾ ਚੱਕਤੀ ਭੁੰਡੀ।
ਨਹੀਂ,
ਉਹ ਦੇ ਉਹ ਦੇ, ਆ ਜਾ ਤੂੰ, ਆ ਜਾ ਇੱਧਰ ਆ ਜਾ। ਮੱਖੀ ਹੈ, ਮੱਖੀ, ਉਹ ਮੱਖੀ ਸੀਗੀ। ਤੇ ਅੱਜ ਨੰਨੂ ਵੀ ਸਿਰ ਸੁਰ ਧੋਤਾ ਹੋਇਆ ਹੈ ਤੇ ਅੱਧੀ ਬੈਠੀ। ਮੈਂ ਕਿਹਾ ਚੱਲ ਹੁਣ ਆਪਾਂ Vlog ਬਣਾਈਏ, ਤੂੰ ਤਿਆਰ ਤਾਂ ਹੈਗੀ ਹੈ, ਚੱਲ ਇੱਧਰ ਨੂੰ ਹੋ ਗਿਆ, ਇੱਥੇ ਹੋ ਕੇ ਬਹਿ ਨਾ, ਇੰਨੀ ਦੂਰ ਕਿਉਂ ਬੈਠਾ ਹੋਇਆ। ਤੇ ਆਪਾਂ ਹੁਣ ਲਾਈਵ ਵੀ ਹੋਏ ਸੀਗੇ ਰਾਤੀ, ਹੈ ਨਾ? ਤੇ ਰਾਤੀ ਜਦੋਂ ਲਾਈਵ ਹੋਏ ਤੇ ਨੰਨੂ ਨੇ ਬਸ ਪੰਗਾ ਪਾਤਾ, ਨੰਨੂ ਹੋ ਗਈ ਸ਼ੁਰੂ ਤੇ ਚੁੱਪ ਹੋਣ ਦਾ ਫਿਰ ਨਾਂ ਨਾ ਲਵੇ, ਕਹਿੰਦੀ ਮੇਰੀ ਰੀਲ ਬਣਾਓ। ਹੁਣ ਅੱਜ ਮੈਂ ਇਹੀ ਸੋਚਿਆ ਵੀ ਆਪਾਂ ਰੀਲ ਬਣਾਈਏ ਕੋਈ ਖਰੀ ਜੀ। ਤੇ ਇੱਕ ਹੁਣ ਅਸੀਂ ਬਣਾਉਣ ਜਾ ਰਹੇ ਹਾਂ ਰੈਸਪੀ Vlog, ਬਹੁਤ ਘੈਂਟ ਰੈਸਪੀ ਬਣਾਉਣ ਜਾ ਰਹੇ ਹਾਂ।
ਮੈਂ ਤੇ ਗਾਣੇ ਵਾਲੀ ਰੀਲ ਬਣਾਵਾਂਗੀ।
ਤੇ ਹਾਂ ਚੱਲ ਤੂੰ ਗਾਣੇ ਗਾਣੀ ਬਣਾ ਲਈ। ਤੇ ਸਭ ਤੋਂ ਮੇਨ ਗੱਲ ਹੋ ਗਈ ਹੈ, ਮੈਂ ਤੁਹਾਨੂੰ ਦਿਖਾਣਾ ਵੀ ਸਾਡੀ ਐਲ ਈ ਡੀ ਜਿਹੜੀ ਹੈ ਉਹ ਖਰਾਬ ਹੋ ਚੁੱਕੀ ਆ। ਉਹ ਦੇਖੋ ਬਈ ਚੱਲ ਤਾਂ ਰਹੀ ਹੈ ਪਰ ਗੱਲਬਾਤ ਹੈ ਨਹੀਂ ਕੋਈ ਵੀ। ਚਲਾਈ ਚਲਾਈ ਤੇ ਹੋਈ ਹੈ ਪਰ ਉਹ ਮਤਲਬ ਉਹਦੇ ਤੇ ਗੱਲਬਾਤ ਨਹੀਂ, ਸਕਰੀਨ ਉੱਡ ਗਈ ਹੋਈ ਹੈ। ਤੇ ਤਾਂ ਕਰਕੇ ਹੁਣ ਸਾਰੇ ਅੱਧੀ ਬੈਠੇ ਹੋਏ ਨੇ, ਮੰਮੀ ਅੱਧੀ ਬੈਠੇ ਨੇ, ਕਹਿੰਦੇ ਹੁਣ ਠੀਕ ਕਰਵਾ ਬੁਲਾ ਕੇ ਮਿਸਤਰੀ ਨੂੰ। ਤੇ ਫਿਰ ਮੈਂ ਸੋਚਿਆ ਵੀ ਮਿਸਤਰੀ ਹੁਣ ਕੀ ਕਰੇਗਾ, ਹਨਾ? ਤੇ ਆਪਾਂ ਸੋਚਦੇ ਆ ਵੀ ਨਵੀਂ ਲੈ ਆਈਏ, ਪਰ ਨਵੀਂ ਹੁਣ ਵਿਆਹ ਆ ਗਿਆ ਤੇ ਵਿਆਹ ਦੇ ਖਰਚੇ ਤੁਹਾਨੂੰ ਪਤਾ ਕਿੰਨੇ ਸਾਰੇ ਆ, ਹੈਨਾ?
ਮਾਂ ਪੁੱਤ ਦੀ ਨੇ ਖਰਚਾ ਕਰਨਾ।
ਮਾਂ ਪੋਤਰੀ ਨੇ ਕਿ ਦਾਦੀ ਪੋਤਰੀ ਨੇ? ਮਾਂ ਮਾਂ ਤੇ ਬੇਟੀ ਨੇ, ਤੇ ਦਾਦੀ ਤੇ ਪੋਤਰੀ ਨੇ, ਤੇ ਦਾਦੀ ਤੇ ਬਹੂ ਨੇ, ਸਾਰੀਆਂ ਨੇ ਮਿਲ ਕੇ ਇੰਨਾ ਖਰਚਾ ਕਰਵਾਉਣਾ ਹੈ, ਹੈਨਾ? ਆ ਜਾ।
ਚਾ- ਚਾਚੀ ਨੇ ਆਣਾ, ਚਾਚੇ ਨੇ ਆਣਾ ਤੇ ਚਾਚੀ ਦਾ ਹੋਏਗਾ ਪਹਿਲਾ ਖਰਚਾ, ਫਿਰ ਮੇਰਾ, ਫਿਰ ਮ- ਮਨਪ੍ਰੀਤ ਮੰਮਾ ਦਾ, ਫਿਰ ਦਾਦੀ ਦਾ।
ਮਤਲਬ ਸਾਰਾ ਤੁਹਾਡਾ ਹੀ ਖਰਚਾ ਹੋਣਾ, ਸਾਡਾ ਤੇ ਕੀ।
ਕਿੱਥੇ ਭਾਗੇ ਹੁਣ?
ਵੇਖਿਓ, ਕਹਿੰਦੀ ਕੱਛੇ ਪਾ ਕੇ ਘੁੰਮਿਓ ਤੁਸੀਂ। ਸ਼ਰਮ ਕਰ ਲੈ, ਸ਼ਰਮ ਕਰ ਲੈ, ਨਾ ਬੋਲਿਆ ਕਰ ਇੰਨਾ ਤੂੰ, ਨਾ ਬੋਲਿਆ ਕਰ। ਬਦਤਮੀਜ਼, ਖੋਤੇ ਦੀ ਕਮੀਜ਼।
ਪੁਰਾਣਾ ਜਿਹੜਾ ਜਿਹੜਾ ਤੁਹਾਨੂੰ ਇੱਕ ਮੈਂ ਪੋਇਮ ਸੁਣਾਵਾਂ।
ਹਾਂ।
मछली गई पानी में, सांड गई नाली में।
ਹਾਂ, ਇਹ ਕਿਹੜੀ ਪੋਇਮ ਹੈ? ਮਛਲੀ ਗਈ ਪਾਣੀ ਮੇਂ ਸਾਂਡ ਗਈ। ਇਹ ਕਿਹੜੀ ਪੋਇਮ ਹੋਈ? ਮੈਨੂੰ ਤਾਂ ਕੋਈ ਤੇਰੀ ਪੋਇਮ ਦੀ ਕੋਈ ਮੂੰਹ ਨਹੀਂ, ਸਿਰ ਨਹੀਂ, ਕੋਈ ਪੈਰ ਨਹੀਂ, ਦੱਸ।
मैं मैं दूसरी पोइम सुना।
ਕੋਈ ਪਾਉ।
मछली गई पानी में छपक छपक।
ਹਾਂ,
आपको इंग्लिश में आती है? मछली गई पानी में छपक छपक।
ਉੱਠ ਕੇ ਬਹਿ ਕੇ ਸੁਣਾ ਇੰਗਲਿਸ਼, ਉੱਠ ਕੇ ਬਹਿ ਕੇ ਇੰਗਲਿਸ਼ ਸੁਣਾ।
ਇਹ ਕਿਹੜੀ ਇੰਗਲਿਸ਼ ਹੋਈ?
मोच
ਚੱਲ ਇੰਗਲਿਸ਼ ਬੋਲ।
ਫਿਸ਼ ਫਿਸ਼ ਮੈਂ ਫਿਸ਼ ਬੋਲ।
मोच मछली गई पानी में छपक छपक।
ਹਾਂ,
ਐਦਾ ਕਹਿੰਦੇ, ਮਛਲੀ ਗਈ ਪਾਣੀ ਮੇਂ ਸਾਪਕ ਛਾਪਕ।
ਤੇ ਹੁਣ ਮੇਨ ਗੱਲ ਇੱਕ ਹੋਰ ਤੁਹਾਨੂੰ ਮੈਂ ਦੱਸਾਂ ਵੀ ਹੁਣ ਆਪਾਂ ਜਿਹੜਾ ਸਮਾਨ ਸਮੂਨ ਖਰੀਦਦਾਰੀ ਵਿਆਹ ਦੀ, ਉਹ ਤਾਂ ਕਰਨੀ ਹੀ ਪੈਣੀ ਹੈ ਨਾ, ਜਿੱਦਾਂ ਦੇ ਮਰਜ਼ੀ ਹਾਲਾਤ ਹੋਣ, ਤੇ ਉਹ ਤਾਂ ਕਰਨੀ ਪੈਣੀ ਹੈ। ਤੇ ਹੁਣ ਅਸੀਂ ਉਹ ਜਿਹੜੀ ਖਰੀਦਦਾਰੀ ਉਹ ਆਪਾਂ ਜਨਵਰੀ ਦੇ ਸਟਾਰਟ ਵਿੱਚ ਹੀ ਸ਼ੁਰੂ ਕਰਾਂਗੇ, ਤੇ ਬਾਕੀ ਮਾੜਾ ਮੋਟਾ ਕੰਮ ਕਰਾਉਣਾ ਉਹ ਅਸੀਂ ਅਗਲੇ ਮਹੀਨੇ ਤੋਂ, ਦਸੰਬਰ ਤੋਂ ਘਰ ਦਾ ਥੋੜਾ ਬਹੁਤਾ ਕੰਮ ਕਰਾਉਣਾ ਉਹ ਸ਼ੁਰੂ ਕਰਨਾ। ਤੇ ਆਪਾਂ ਤੁਹਾਨੂੰ ਚਕਾ ਚੱਕ ਵਲੌਗ ਬਣਾ ਕੇ ਦੇਣੇ ਵਧੀਆ ਵਧੀਆ। ਨੰਨੂ ਬਣਾਏਗਾ ਵਲੌਗ, ਠੀਕ ਹੈ? ਨੰਨੂ ਦੀ ਮੰਮਾ ਬਣਾਏਗੀ ਵਲੌਗ, ਨਾਲੇ ਨੰਨੂ ਬਣਾਏਗਾ ਵਲੌਗ, ਨਾਲੇ ਮੈਂ ਬਣਾਉਂਗਾ ਵਲੌਗ।
ਤੇ ਚੁੰਨੂ ਜਾ ਰਿਹਾ ਗਾਉਂ।
ਤੇ ਚੁੰਨੂ ਇੱਧਰ ਤਿਆਰ ਹੋ ਕੇ ਬੈਠਾ, ਇੱਧਰ ਆ ਓਏ।
ਹੁਣ ਮੈਂ ਗਾਉਂ ਜਾ ਰਿਹਾ।
ਅੱਜ
ਨਹੀਂ,
ਓਹੋ,
ਛੱਬੀ ਸਤਾਈ ਨੂੰ।
ਚੁੰਨੂ ਤੋਂ ਬਿਨਾਂ ਤਾਂ ਬਹੁਤ ਕੰਮ ਕਰਾ।
ਅੱਜ ਚੁੰਨੂ ਗਾਉਂ ਜਾ ਰਿਹਾ ਯਾਰ, ਇੰਨਾ ਕੰਮ ਕਰਦਾ ਯਾਰ ਚੁੰਨੂ ਯਾਰ, ਇੰਨਾ ਵਧੀਆ।
ਦੁਕਾਨ ਤੇ ਜਾਂਦਾ ਹੈ, ਹਰ ਸਮਾਨ ਲਿਆਂਦਾ ਹੈ, ਘਰ ਦੇ ਜੁੱਤੀਆਂ ਇਕੱਠੀਆਂ।
ਹੋਰ ਕੀ ਯਾਰ ਚੁੰਨੂ ਯਾਰ, ਸਾਡਾ ਦਿਲ ਨਹੀਂ ਲੱਗਣਾ ਤੇਰੇ ਬਿਨਾਂ ਓਏ।
ਮੇਰਾ ਮੈਂ
ਕੋਈ ਨਾ, ਲਾਈਫ ਤੇ ਗੱਲ ਕਰ ਲਵਾਂਗੇ।
ਕਿੱਦਾਂ?
ਲਾਈਫ ਤੇ।
ਲਾਈਵ ਤੇ? ਹਾਂ, ਲਾਈਵ ਤੇ ਚੱਲ ਕਰਾਂਗੇ ਆਪਾਂ। ਮੈਂ ਲਾਈਵ ਕਰਾਂਗਾ ਨਾ, ਫਿਰ ਤੂੰ ਲਾਈਵ ਹੋਈ, ਠੀਕ ਹੈ ਨਾ?
ਮੇਰਾ ਤੇ ਮੇਰਾ ਤੇ ਮਾਂ ਨਹੀਂ।
ਆਹੋ, ਤੇ ਕੀ ਕਹਿ ਰਹੀ ਸੀ ਨੰਨੂ ਤੂੰ?
ਮ, ਮੇਰਾ ਤੇ ਮੈਂ ਤਾਂ ਕਹਿੰਦੀ ਆ ਇਹ ਤਾਂ ਗਾਉਂ ਹੀ ਚਲ ਜਾਏ, ਮੈਨੂੰ ਮਾਰਦਾ ਰਹਿੰਦਾ ਹੈ।
ਲੈ ਦੇਖਿਓ, ਕਹਿੰਦੀ ਮੈਂ ਚਾਹੁੰਦੀ ਆ ਗਾਉਂ ਹੀ ਚੱਲ ਜਾ, ਮੈਨੂੰ ਮਾਰਦਾ ਰਹਿੰਦਾ। ਸ਼ੰਮਾ ਨਹੀਂ ਆਉਂਦੀਆਂ?
ਨਹੀਂ।
ਹੂੰ ਤੇ ਅਸੀਂ ਹੁਣ ਇਸ ਤੋਂ ਬਾਅਦ ਨਾ ਇਹ ਵਲੌਗ ਬਣਾ ਰਹੇ ਹਾਂ ਤੇ ਇਸ ਤੋਂ ਬਾਅਦ ਆਪਾਂ ਤਿਆਰੀ ਕਰਨੀ ਹੈ ਵਧੀਆ ਰੈਸਪੀ ਦੀ। ਰੈਸਪੀ ਵਲੌਗ ਆਪਾਂ ਤੁਹਾਡੇ ਲਈ ਬਣਾ ਰਹੇ ਹਾਂ ਥੋੜੀ ਦੇਰ ਦੇ ਵਿੱਚ। ਮਨਪ੍ਰੀਤ ਤਿਆਰ ਹੋ ਰਹੀ ਹੈ ਤੇ ਇਹ ਤੇ ਟਿਕਦੀ ਨਹੀਂ ਪਈ ਟੈਣੀ ਜੀ ਮੇਰੀ। ਇਹਨੂੰ ਨਹੀਂ, ਇਹਨੂੰ ਟਿਕਾਈ ਹੈ ਨਹੀਂ, ਸਕੂਲ ਇਹ ਜਾਂਦੀ ਨਹੀਂ ਹੈਗੀ ਚੱਜ ਨਾਲ, ਤੇ ਜਦੋਂ ਜਾਣ ਲੱਗ ਜਾਂਦੀ ਹੈ, ਹਫਤਾ ਦਸ ਦਿਨ ਜਾਏਗੀ ਤੇ ਫਿਰ ਬਿਮਾਰ ਹੋ ਜਾਏਗੀ। ਬਸ ਇਹ ਕੰਮ ਹੈ ਇਹਦਾ।
ਮੈਂ ਪਾਪਾ, ਮੈਂ ਜਾਦੂ ਦਿਖਾਵਾਂ?
ਹਾਂ,
ਸਬਸਕ੍ਰਾਈਬਰ ਨੂੰ ਦੱਸਿਓ ਨਾ ਪਰ।
ਕੀ ਜਾਦੂ? ਚਲੋ ਦਿਖਾਓ ਜਾਦੂ। ਕਹਿੰਦੀ ਸਬਸਕ੍ਰਾਈਬਰਾਂ ਨੂੰ ਦੱਸਿਓ ਨਾ।
ਦੇਖੋ, ਮੈਂ ਅੱਧਾ ਲੰਮਾ ਪੈ ਜਾਵਾਂਗੀ, ਫਿਰ ਮੈਂ ਗਾਇਬ ਹੋ ਜਾਵਾਂਗੀ, ਫਿਰ ਵਾਪਸ ਆਵਾਂਗੀ, ਫਿਰ ਆ ਜਾਵਾਂਗੀ ਬਸ।
ਹਾਂ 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 ਹੂੰ ਇਹ ਕਿਹੜਾ ਜਾਦੂ ਹੈ? ਓਹ, ਗਾਇਬ ਹੋ ਗਈ ਨੰਨੂ, ਗਾਇਬ ਹੋ ਗਈ। ਹੁਣੇ ਦੇਖਿਓ ਆ ਜਾਏਗੀ। ਓਏ ਆ ਗਈ ਨੰਨੂ।
ਯਾਰ, ਤੂੰ
ਚੀਟਿੰਗ ਉਹ ਕਿਦਾਂ?
ਹਾਂ।
ਅੱਛਾ, ਤੂੰ ਆਪਣੇ ਆਪ ਆਣਾ। ਚੱਲ ਦੁਬਾਰਾ ਆ ਜਾ, ਦੁਬਾਰਾ ਦੁਬਾਰਾ ਜਾਦੂ ਕਰੇ।
ਨੰਨੂ, ਐਵੇਂ ਨਹੀਂ, ਰੋਣਾ ਨਹੀਂ ਹੈਗਾ।
ਨਹੀਂ।
ਚੱਲ ਦੁਬਾਰਾ ਕਰ ਲੈਂਦੇ ਆ ਜਾਦੂ। ਚੱਲ ਤੂੰ ਦੱਸ ਕਿੱਦਾਂ ਕਰਨਾ ਫਿਰ। ਚੱਲ ਤੂੰ ਦੱਸ, ਪਲਾਨ ਦੱਸ, ਜਲਦੀ ਦੱਸ ਪਲਾਨ। ਦੇਖਿਓ ਹੁਣ ਟੇਢੀ ਹੋ ਗਈ, ਮਿੰਟ 'ਚ ਹੀ ਟੇਢੀ ਹੋ ਜਾਂਦੀ। ਰਾਤੀ ਲਾਈਵ ਹੋਏ ਸੀ ਤਾਂ ਟੇਢੀ ਹੋ ਗਈ, ਮਿੰਟ 'ਚ ਹੀ ਟੇਢੀ ਹੋ ਜਾਂਦੀ, ਮਿੰਟ 'ਚ ਹੀ ਟੇਢੀ। ਹਾਂਜੀ, ਤੇ ਹੁਣ ਅਸੀਂ ਆਏ ਸੀ ਹੌਟ ਡੌਗ ਲੈਣ ਵਾਸਤੇ। ਆਹ ਦੇਖੋ ਬੰਦਾ ਖੜਾ ਗਲੀ 'ਚ, ਹੌਟ ਡੌਗ ਪੈਟੀਸ, ਕੀ ਬਾਤ ਆ।
ਬਾਬਾ,
ਚੱਕ ਨਹੀਂ ਚੱਲਾਂਗੇ, ਚੱਲਾਂਗੇ, ਮੈਂ ਤੈਨੂੰ ਕਹਿ ਰਿਹਾ ਨਹੀਂ, ਤੈਨੂੰ ਲੈ ਕੇ ਦਊਂਗਾ, ਲੈ ਕੇ ਦਊਂਗਾ ਤੈਨੂੰ ਮੈਂ।
ਬਾਬਾ,
ਅੰਦਰ ਜਾ ਕੇ ਖਾ ਜਾ ਕੇ। चटनी दोनों में डाल दे, हरी चटनी लाल चटनी, हरी चटनी दोनों डाल दे। किस चीज़ की चटनी है ये? बाजार का है? पकड़ ले जा, चल ले जा, ਮੈਂ ਆਇਆ। ਹਾਂਜੀ, ਤੇ ਹੁਣ ਜਿਹੜੀ ਚੀਜ਼ ਦੀ ਨੰਨੂ ਦੀ ਕੱਲ ਪਰਸੋਂ ਦੀ ਹੈ, ਪੂਰੇ ਹਫਤੇ ਦੀ ਜਿੱਦ ਸੀ, ਉਹ ਅਸੀਂ ਪੁਗਾਤੀ ਤੇ ਫਾਈਨਲੀ ਹੁਣ ਡੈਡੀ ਲੈ ਕੇ ਆਏ ਨੇ ਇੱਧਰ। ਆ ਇੱਧਰ ਦੇਖੋ, ਦੇਖੋ ਖੋਲ ਕੇ ਤੇ ਦਿਖਾਣਾ ਹੀ ਪੈਣਾ।
ਖੋਲ ਕੇ ਦਿਖਾਵਾਂ?
ਦੇਖਿਓ
ਇਹ ਬਰਸ਼ ਮਿਲੇ ਨੇ, ਇਹ ਗੂੰਦ ਮਿਲੀ ਹੈ, ਇਹ ਗਲੀਟਰਸ ਮਿਲੇ ਨੇ।
ਉਹ, ਹਾਂ ਅੱਛਾ,
ਇੱਧਰ ਦੇਖਿਆ, ਜਿਹੜੇ ਬਣੇ ਨਹੀਂ ਹੋਏ।
ਹਾਂਜੀ,
ਇਹ ਇਹਦੇ ਨਾਲ ਏਦਾਂ ਪਹਿਲਾਂ ਇਹਨੂੰ ਚਿਪਕਾਣਾ ਹੈ, ਫਿਰ ਇਹਨੂੰ, ਫਿਰ ਕੀ ਹੋਣਾ, ਫਿਰ ਫਿਰ ਇਹ 'ਚ ਥੋੜਾ ਜਿਹਾ ਗਲੀਟਰ ਲੈ ਕੇ ਇਹ 'ਚ ਏਦਾਂ ਏਦਾਂ ਕਰਨਾ ਬਰਸ਼ ਨਾਲ।
ਹਾਂ ਹਾਂ ਹਾਂ, ਅੱਛਾ
ਫਿਰ ਫਿਰ ਏਦਾਂ ਇਹਨੂੰ ਕੱਢਣਾ, ਫਿਰ ਏਦਾਂ ਦੀ ਸ਼ੇਪ ਬਣ ਜਾਏਗੀ।
ਅੱਛਾ, ਏਦਾਂ ਦੀ ਸ਼ੇਪ ਬਣੇਗੀ ਹੈ।
ਹਾਂਜੀ।
ਵਾਓ, ਚੱਲ ਕੱਢ ਫਿਰ ਹੁਣ ਟੈਟੂ ਤਾਂ ਦਿਖਾ, ਅਸਲੀ ਚੀਜ਼ ਤਾਂ ਦਿਖਾ।
ਕਿੱਦਾਂ ਹੈ? ਇਹ ਪੇਪਰਸ ਮਿਲੇ ਨੇ ਇਹਦੇ ਨਾਲ।
ਹਾਂ ਹਾਂ, ਇਹ ਨੇ ਅਸਲੀ ਟੈਟੂ, ਇਹਦੇ ਨਾਲ ਬਣਨੇ ਟੈਟੂ, ਠੀਕ ਹੈ ਨਾ?
ਹਾਂਜੀ। ਇਹ
ਹਾਂਜੀ, ਤੇ ਆਹ ਦੇਖੋ, ਆਹ ਚੀਜ਼ ਏਦਾਂ ਲਗਾ ਲਈ ਹੈ ਮੈਂ ਸਟਿੱਕਰ। ਆਹ ਸਟਿੱਕਰ ਨਾ ਨਾ ਆਹ ਦੇਖੋ, ਧਿਆਨ ਨਾਲ ਦੇਖੋ, ਇਹ 'ਚੋਂ ਆਹ ਸਟਿੱਕਰ ਨਿਕਲਿਆ ਸੀਗਾ ਤੇ ਆਹ ਜਿਹੜੀ ਆਹ ਚੀਜ਼ ਏਦਾਂ ਸੀ, ਆਹ ਦੇਖੋ, ਆਹ ਦੇਖੋ, ਆਹ ਸਟਿੱਕਰ ਜਿਹਾ ਚਿਪਕਾ ਕੇ ਏਦਾਂ ਕਰ ਲਿਆ।
ਤੇ ਇਹ ਤੇ ਇਹ ਇਹ ਗੂੰਦ ਨਿਕਲੀ ਹੈ।
ਤੇ ਹੁਣ ਨੰਨੂ ਮੇਰੇ ਗਲੀਟਰ ਲਾਏਗਾ, ਨਹੀਂ ਆ ਗੂੰਦ ਜਿਹਾ ਲਾਏਗਾ।
ਲਾ ਦੇ, ਲਾ ਦੇ।
ਏਦਾਂ ਕਰਕੇ।
ਬਸ ਜਿੱਦਾਂ ਪੂਰਾ ਹੀ ਲਾ ਦੇ, ਜਿੱਦਾਂ ਮਰਜੀ।
ਏਦਾਂ ਏਦਾਂ।
ਹਾਂ ਹਾਂ ਹਾਂ, ਬਸ ਹਾਂ ਕਰ ਦੇ, ਇੱਥੇ ਆਪੇ ਹੀ ਉਹਨੇ ਸੈੱਟ ਕਰ ਲੈਣਾ। ਠੀਕ ਹੈ, ਲਾ ਦੇ, ਲਾ ਦੇ, ਸਾਰੇ ਕਿਤੇ ਲਾ ਦੇ, ਲਗਾ ਦੇ, ਲਗਾ ਦੇ।
ਠੀਕ ਹੈ।
ਹਾਂ
ਹੂੰ
ਆਹ ਦੇਖੋ, ਇਹ ਆ ਆਪਾਂ ਨਾ ਇੱਦਾਂ ਲਾ ਦਾਂਗੇ, ਠੀਕ ਹੈ, ਚਮਕੀਲ ਜੀ।
ਨਹੀਂ ਚਿਪਕਦੀ ਹੈ।
ਠੀਕ ਹੈ, ਆਪਾਂ ਮੂੰਹ ਇਹਦਾ ਓਰੀਜਨਲ ਕਰਤਾ ਤੇ ਆਹ ਜਿਹੜਾ ਮੱਥਾ ਤੇ ਅੱਖਾਂ ਇਹ ਆਪਾਂ ਗ੍ਰੀਨ ਕਲਰ ਕਰਤਾ, ਠੀਕ ਹੈ, ਤੇ ਬਾਕੀ ਜਿਹੜਾ ਸਾਈਡ ਹੈ ਸਾਰੀ ਉਹ ਆਪਾਂ ਪਿੰਕ। ਹੁਣ ਗੱਲ ਇਹ ਏਦਾਂ ਵੀ ਜਿੱਦਾਂ ਮਰਜ਼ੀ ਖਲਾਰਾ ਪਈ ਜਾਵੇ ਉੱਪਰੋਂ, ਪਰ ਜਦੋਂ ਆਪਾਂ ਸਟਿੱਕਰ ਦਾ ਉਤਾਰਨਾ ਫੇਰ ਅਸਲੀ ਲੁੱਕ ਆਣੀ ਇਹਦੀ ਟੈਟੂ ਦੀ, ਠੀਕ ਹੈ, ਨੰਨੂ ਦੀ ਬਣਾਵਾਂਗੇ ਆਪਾਂ, ਠੀਕ ਹੈ। ਲਓ ਜੀ, ਬਣ ਗਿਆ ਟੈਟੂ ਤੇ ਆਪਣਾ ਪ੍ਰੋਜੈਕਟ ਜਿਹੜਾ ਉਹ ਫੇਲ ਹੋ ਚੁੱਕਾ, ਫੇਲ ਹੋ ਗਿਆ ਪ੍ਰੋਜੈਕਟ ਸਾਡਾ। ਨੰਨੂ ਆ, ਨੰਨੂ ਹੁਣ ਦੇਖੋ ਕੀ ਕਰਾਮਾਤ ਕਰਦੀ ਹੈ, ਦੇਖੋ ਲੱਗੀ ਤਾਂ ਹੋਈ ਹੈ ਵੈਸੇ, ਵੇਖੋ ਕੀ ਬਣਦਾ ਇਹਦਾ।
ਆ ਵੇਖ ਤਾਂ ਫਿਰ ਜਾ ਕਿੱਲੋ ਦੁੱਧ ਵੀ ਲੈ ਆਵੀਂ ਨਾਲ ਉੱਥੋਂ।
ਹਾਂਜੀ, ਤੇ ਹੁਣ ਆਪਾਂ ਸਮਾਨ ਸਮੂਨ ਲੈ ਕੇ ਆ ਚੁੱਕੇ ਹਾਂ, ਠੀਕ ਹੈ ਜੀ। ਤੇ ਸਮਾਨ ਆਪਾਂ ਰੈਸਪੀ ਵਾਸਤੇ ਲਿਆਂਦਾ ਤੇ ਉਹ ਜਿਹੜੀ ਰੈਸਪੀ ਆ ਤੁਹਾਨੂੰ ਉਹ ਅਗਲੇ Vlog 'ਚ ਦੇਖਣ ਨੂੰ ਮਿਲੇਗਾ। ਉਹਦੀ ਨਾ ਛਾਂ ਛਾਂ ਦੀ ਬਹੁਤ ਆਵਾਜ਼ ਆ ਰਹੀ ਮਨਪ੍ਰੀਤ, ਇਨਵਰਟਰ ਦੀ ਹੈ। ਆਹ ਕੀ ਕਹਿੰਦੇ ਹੁੰਦੇ ਨੇ ਇਹਨੂੰ, ਫਿਲਟਰ, ਫਿਲਟਰ, ਵਾਟਰ ਫਿਲਟਰ ਦੀ। ਤੇ ਗੱਲ ਏਦਾਂ ਵੀ ਸਮਾਨ ਸਮੂਨ ਆਪਾਂ ਲੈ ਆਂਦਾ, ਠੀਕ ਹੈ, ਤੇ ਤੁਹਾਨੂੰ ਮੈਂ ਦਿਖਾ ਦਿੰਦਾ, ਬਾਕੀ ਅਗਲੇ Vlog 'ਚ ਹੀ ਤੁਹਾਨੂੰ ਸਾਰਾ ਕੁਝ ਦੇਖਣ ਨੂੰ ਮਿਲੇਗਾ। ਇਹ ਥੋੜ੍ਹਾ ਜਿਹਾ ਸਮਾਨ ਹੈ, ਹੋਰ ਵੀ ਬਹੁਤ ਸਾਰਾ ਸਮਾਨ ਲਿਆਂਦਾ ਸੀ। ਆਹ ਦੇਖੋ, ਇਹ ਤੁਹਾਨੂੰ ਰੈਸਪੀ ਜਿਹੜੀ ਹੈ ਅਗਲੇ Vlog 'ਚ ਦੇਖਣ ਨੂੰ ਮਿਲੇਗੀ।
ਮਮਾ, ਕੀ ਬਣਾ ਰਹੇ ਹੋ?
ਤੇ ਸਾਡਾ
ਕਿਉਂ ਫਿਰ ਇਹ ਸਮਾਨ ਕਿਹਦੇ ਵਾਸਤੇ ਰੱਖਿਆ?
ਇਹ ਆਪਾਂ ਰੈਸਪੀ ਬਣਾ ਰਹੇ ਨਾ ਬੇਟਾ, ਨਿਊ ਰੈਸਪੀ, ਉਹ ਦੱਸਾਂਗੇ ਅਗਲੇ Vlog, ਇਹ ਉਹਦਾ ਅਲੱਗ Vlog ਬਣਾਵਾਂਗੇ, ਉਹ 'ਚ ਦੱਸਾਂਗੇ, ਠੀਕ ਹੈ।
ਕਿਹੜੀ ਰੈਸਪੀ ਦਾ ਨਾਮ? ਓਕੇ।
ਹਾਂਜੀ, ਤੇ ਕਾਕੇ ਸਾਡੇ ਨੇ ਵਾਲ ਵੂਲ ਧੋਤੇ, ਸਾਰੇ ਨਹਾਤੇ ਧੋਤੇ ਆ, ਤੇ ਬਸ ਮੈਂ ਹੀ ਰਹਿ ਗਿਆ ਇਕੱਲਾ, ਤੇ ਮੈਂ ਵੀ ਹੁਣ ਨਹਾਣਾ ਧੋਣਾ, ਕੋਈ ਗੱਲ ਨਹੀਂ, ਸਿਰ ਸੁਰ ਧੋਣਾ।
ਇਸ ਟਾਈਮ?
ਤੇ ਫਿਰ ਹੁਣ ਇਸ ਟਾਈਮ ਟਾਈਮ ਹੀ ਲੱਗਿਆ, ਕੀ ਕਰਾਂ, ਸ਼ਨੀਵਾਰ ਲੱਗ ਗਿਆ, ਸ਼ਨੀਵਾਰ ਕਰਕੇ ਸਾਰਾ ਕੰਮ ਮੇਰਾ ਅਪਸੈਟ ਹੋ ਗਿਆ, ਠੀਕ ਹੈ ਨਾ।
ਅੱਜ ਸਾਰਾ ਦਿਨ ਫ੍ਰੀ ਸੀ ਤੁਸੀਂ?
ਅੱਜ ਕਿੱਥੇ ਫ੍ਰੀ ਸੀ? ਫ੍ਰੀ ਸੀ ਅੱਜ ਮੈਂ? ਤੈਨੂੰ ਕਿਹਨੇ ਕਿਹਾ?
ਕੀ ਕੀਤਾ ਤੁਸੀਂ ਅੱਜ?
ਅੱਜ ਕਿੰਨੇ ਕੰਮ ਕੀਤੇ ਨੇ ਮੈਂ, ਕਿੰਨੇ ਕਿੱਥੇ ਕਿੱਥੇ ਗਿਆ, ਹੁਣ ਮੈਂ ਕਿੱਦਾਂ ਦੱਸਾਂ, Vlog ਦੇ ਵਿੱਚ ਨਹੀਂ ਨਾ ਦੱਸ ਸਕਦਾ ਸਾਰੀਆਂ ਚੀਜ਼ਾਂ।
ਜਿਵੇਂ ਕਿ ਐਵੇਂ ਨਹੀਂ ਦੱਸ ਸਕਦੇ? ਤੇ ਗਏ ਨੀ ਤੁਸੀਂ, ਘਰੇ ਸੀਗੇ।
ਆਹੋ, ਨਹੀਂ ਦੱਸ ਸਕਦਾ, ਬਥੇਰੀਆਂ ਥਾਵਾਂ ਤੇ ਗਿਆ, ਮਾਰਦੀ ਚਾਰ ਚਾਰ ਗੱਲਾਂ।
ਐਵੇਂ ਮਾਰੀ ਜਾਂਦੇ।
ਆਹੋ, ਚੁੱਪ ਕਰਕੇ ਰੈਸਪੀ ਬਣਾਓ, ਚਲੋ Vlog ਬਣਾਉਣਾ ਹੁਣ।
ਵੇ ਲੋ, ਮੈਂ ਪੈ ਜਾਣਾ, ਬੁਖਾਰ ਚੜ ਜਾਣਾ।
ਚੜ ਜਾਣਾ ਬੁਖਾਰ ਇੱਥੇ ਇਹਨੂੰ, ਆ ਗਏ ਵੱਡੇ ਬੁਖਾਰਾਂ ਵਾਲੇ। ਅੱਜ ਮੈਂ ਤੇ ਨੰਨੂ ਪਤਾ ਕਿੰਨੀਆਂ ਰੀਲਾਂ ਬਣਾਈਆਂ,
ਆਹੋ, ਅਸੀਂ ਸੌਂ ਗਏ, ਮੈਂ ਤੇ ਮੰਮੀ ਐ ਦੋਵੇਂ ਜਣੇ ਬਸ ਤੇ ਰੀਲਾਂ ਤੇ ਰੀਲਾਂ।
ਇੰਸਟਾਗ੍ਰਾਮ ਤੇ ਜਾ ਕੇ ਦੇਖਿਓ, ਨੰਨੂ ਦਾ ਅਕਾਊਂਟ ਹੈ ਪਰੀ ਰਸ਼ਮੀਨ ਕੌਰ, ਠੀਕ ਹੈ, ਉੱਤੇ ਰੀਲਾਂ ਪਾਈਆਂ। ਤੇ ਫਿਰ ਉਸ ਤੋਂ ਬਾਅਦ ਉਸ ਤੋਂ ਬਾਅਦ ਮੇ ਉੱਤੇ Manmoji vlogger ਤੇ ਵੀ ਪਾਈਆਂ। ਇੱਧਰ ਕੀ ਹੋ ਗਿਆ, ਕੀ ਹੋ ਗਿਆ?
ਨਾਨੂ
ਓ ਯਾਰ ਸੋਨੂ ਦੇ ਤੇ ਮੈਂ ਪਹਿਲਾਂ ਲਾ ਕੇ ਆਵਾਂ, ਖੜ ਜਾ, ਚੱਲ ਚੱਲ ਆ ਜਾ।
ਸਹੀ ਕਰਕੇ।
ਆ ਜਾ। ਓਏ ਸੋਨੂ, ਕੀ ਬਿਮਾਰੀ ਤੈਨੂੰ?
ਉਹ ਮੈਂ ਨਹੀਂ ਕੀਤਾ। ਮੈਂ ਕੀ ਨਹੀਂ ਕੁਝ ਕੀਤਾ, ਇਹਨੇ ਆਪ ਫੋਨ ਫੋਨ ਡਿੱਗਦੇ ਡਰ ਗਈ, ਆਪ ਫੋਨ ਨਾ ਡਿੱਗ ਜੇ।
ਆਹੋ, ਤੰਗ ਕੀਤਾ ਵਾ ਕੁੜੀ ਨੂੰ ਤੂੰ। ਆਇਆ ਇੱਧਰ, ਆਇਆ, ਆਇਆ ਮੇਰਾ ਬੱਚਾ, ਆਇਆ, ਆ ਜਾ। ਅਰੇ ਆ ਨਾ, ਮੈਂ ਡਾਂਟਤਾ ਸੋਨੂ ਨੂੰ, ਹੁਣ ਡਾਂਟਿਆ ਮੈਂ ਸੋਨੂ ਨੂੰ। ਆ ਜਾ ਓਏ ਬੱਚਾ, ਓਏ ਬੱਚਾ, ਓਏ ਬੱਚਾ।
किसकी वीडियो देखते हैं?
ਲੈ ਵੀ।
लड़का और उसकी मम्मी जो लंबी सी थी।
ਇਹ ਆਪਾਂ ਮੰਨੀ ਦੇ ਵਿਆਹ ਤੇ ਪਾਣਾ ਆਪਾਂ ਜਾਗੋ ਤੇ, ਠੀਕ ਹੈ, ਕੋਟ ਪੈਂਟ। ਹੁਣੇ ਤੋਂ ਤਿਆਰੀਆਂ ਸ਼ੁਰੂ ਕਰਤੀਆਂ। ਲੋਕੀ ਕਹਿੰਦੇ ਤਿਆਰੀਆਂ ਨਹੀਂ ਕਰਦੇ, ਤਿਆਰੀਆਂ ਨਹੀਂ ਕਰਦੇ। ਆਹ ਵੇਖੋ ਤਿਆਰੀਆਂ ਸਾਡੀਆਂ।
ਉਹ ਤੂੰ ਭਰਾਵਾ ਉਧਰ ਹੀ ਰੱਖ।
ਐਦੀ ਮਨੀ ਆਹੀ ਲੁੱਕ ਰਹੇਗੀ, ਹੈਨਾ? ਪਰਨਾ ਤੇ ਅਹ, ਕੋਟ, ਥੱਲੇ ਪਜਾਮਾ ਤੇ ਚੱਪਲਾਂ, ਸਿਰਾ ਗੱਲਬਾਤ।
ਪਜਾਮਾ ਵੀ ਤੇ ਕੱਛੇ 'ਚ ਰਹਿਣਾ ਦੋ ਨਿੱਕਰ।
ਅੱਜ ਨੰਨੂ ਕਹਿ ਰਹੀ, ਕਹਿੰਦੀ ਤੁਸੀਂ ਕੱਚੇ ਚ ਕੱਚੇ ਚ ਰਹੋ, ਕਹਿੰਦੀ।
ਕੱਛਾ ਹੋਈ।
ਕਹਿੰਦੀ ਤੁਸੀਂ ਕੱਚੇ ਚ ਰਹਿਣਾ।
ਆਪ ਨਿੱਕਰ।
ਅਹ ਦਾਦੀ ਪੋਤਰੀ ਤੇ ਪ- ਬੇਟੀ, ਮਾਂ ਬੇਟੀ ਨੇ ਕਹਿੰਦੀ ਅਸੀਂ ਲੈਣੇ ਕੱਪੜੇ, ਤੁਸੀਂ ਕਹਿੰਦੀ ਕੱਚੇ ਚ ਰਹੋ।
ਹਾਂ, ਕੱਛਾ ਨਿੱਕਰ ਹੋਈ ਵੱਡੀ ਜਿਹੜੀ ਗਰਮੀ ਵਾਲੀ।
ਸੋਹਣਾ ਲੱਗ ਰਿਹਾ ਨਾ ਕੋਟ? ਕਮੈਂਟ ਕਰਕੇ ਦੱਸਿਓ।
ਨਹੀਂ, ਬੰਦ ਦਾ ਜਿੱਦਾਂ ਲੱਗਦਾ ਹੈ।
ਓ ਹੈਲੋ, ਜ਼ਿਆਦਾ ਨਾ ਬੋਲਿਆ ਕਰ।
ਅੱਧਾ ਨਿਕਲਿਆ ਥੋੜਾ ਜਿਹਾ।
ਕਹਿੰਦੀ ਬਾਂਦਰ ਵਰਗਾ ਲੱਗਦਾ। ਬਾਤ ਮੇਜ।